ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡੇ ਆਪਣੇ ਚੈਨਲ ਤੇ Malwa boutique. ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਰਮੀਆਂ ਲਈ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਹੈਗੇ, ਜੋ ਕਿ ਬਿਲਕੁਲ ਹੀ ਸੌਫਟ ਫੈਬਰਿਕ ਦੇ ਉੱਪਰ ਰੈਡੀ ਕੀਤੇ ਹੋਏ ਹੈਗੇ ਸੂਟ। ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ। ਪਹਿਲਾਂ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਔਰ ਜੋ ਸਾਡੇ ਚੈਨਲ ਤੇ ਨਏ ਹੈਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਕੋਲੇ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਤੇ ਜਲਦੀ ਜਲਦੀ ਜਾਓ, ਵੀਡੀਓ ਚੈੱਕ ਕਰੋ ਔਰ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਸ਼ੇਅਰ ਕਰ ਦਿਆ ਕਰੋ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਇਹਨਾਂ ਵਿੱਚੋਂ ਤਾਂ ਤੁਸੀਂ ਸਾਨੂੰ WhatsApp number ਤੇ ਆਰਡਰ ਕਰ ਸਕਦੇ ਹੋਗੇ। ਆਰਡਰ ਨੰਬਰ ਸਾਡਾ ਸ਼ੋਅ ਹੋ ਰਿਹਾ ਹੈਗਾ ਸਕਰੀਨ ਦੇ ਉੱਪਰ। ਆਪਣੀ ਚੁਆਇਸ ਦੇ ਨਾਲ ਤੁਸੀਂ ਡਿਜ਼ਾਈਨ ਰੈਡੀ ਕਰਵਾ ਸਕਦੇ ਹੋਗੇ। ਅਗਰ ਤੁਹਾਨੂੰ ਕੁਝ ਚੇਂਜ ਚਾਹੀਦਾ ਡਿਜ਼ਾਈਨ ਦੇ ਵਿੱਚੋਂ ਤਾਂ ਅਸੀਂ ਚੇਂਜ ਵੀ ਤੁਹਾਨੂੰ ਕਰਕੇ ਦੇਵਾਂਗੇ। ਜਿੱਦਾਂ ਵੀ ਤੁਹਾਨੂੰ ਪਸੰਦ ਹੈ, ਅਸੀਂ ਉੱਦਾਂ ਹੀ ਬਣਾ ਕੇ ਦੇਵਾਂਗੇ ਤੁਹਾਨੂੰ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ WhatsApp number ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਆਰਡਰ ਕਰ ਸਕਦੇ ਹੋਗੇ। ਬਹੁਤ ਹੀ ਫਿਨਿਸ਼ਿੰਗ ਨਾਲ ਕੰਮ ਕੀਤਾ ਜਾਂਦਾ ਸਾਡਾ, ਫੁੱਲ ਗਰੰਟੀ ਨਾਲ ਕੀਤਾ ਜਾਂਦਾ ਹੈਗਾ। ਪੇਮੈਂਟ ਆਨਲਾਈਨ ਹੀ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗਾ ਗਾ। ਤੁਸੀਂ ਸਾਨੂੰ ਆਪਣੀ ਪੇਮੈਂਟ ਜਮ੍ਹਾਂ ਕਰਵਾ ਕੇ ਆਰਡਰ ਬੁੱਕ ਕਰਵਾ ਸਕਦੇ ਹੋਗੇ। ਦੁਪੱਟਾ ਤੁਹਾਡੀ ਚੋਇਸ ਦਾ ਲਗਾਇਆ ਜਾਊ, ਜਿੱਦਾਂ ਵੀ ਤੁਹਾਨੂੰ ਡਾਈ ਚਾਹੀਦਾ ਹੋਊਗਾ ਉੱਦਾਂ ਹੀ ਅਸੀਂ ਡਾਈ ਕਰਵਾ ਕੇ ਦੇਵਾਂਗੇ। ਸਿੰਪਲ ਡਾਈ ਚਾਹੀਦਾ ਤਾਂ ਸਿੰਪਲ ਡਾਈ ਕਰਵਾ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਤੇ ਪਲੀਜ਼ ਆਪਣੀ ਭੈਣ ਸਮਝ ਕੇ ਸਾਨੂੰ ਸਪੋਰਟ ਕਰੋ। ਬਹੁਤ ਸਪੋਰਟ ਕਰਦੇ ਹੋ ਪਹਿਲਾਂ ਵੀ ਤੁਸੀਂ ਸਾਨੂੰ, ਤੇ ਥੋੜ੍ਹੀ ਜਿਹੀ ਸਪੋਰਟ ਸਾਨੂੰ ਹੋਰ ਚਾਹੀਦੀ ਹੈ ਤੁਹਾਡੀ, ਰਿਕੁਐਸਟ ਹੀ ਹੈ ਮੇਰੀ। ਤੇ ਜਲਦੀ ਜਲਦੀ ਵੀਡੀਓ ਚੈੱਕ ਕਰੋ ਔਰ ਸਾਨੂੰ ਆਰਡਰ ਕਰੋ। ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂਗੀ। ਸਤਿ ਸ਼੍ਰੀ ਅਕਾਲ।